ਓ ਸਾਡੀ ਖੋਣ ਨੂੰ ਜ਼ਮੀਨਾਂ,
ਨਿੱਤ ਕਰਨ ਸਕੀਮਾਂ।
ਸਾਡੀ ਖੋਣ ਨੂੰ ਜ਼ਮੀਨਾਂ,
ਨਿੱਤ ਕਰਨ ਸਕੀਮਾਂ।
ਅਸੀਂ ਬਚਣਾ ਜ਼ਰੂਰੀ ਨਾਗ ਜ਼ਹਿਰੀ ਕੋਲੋਂ ਐ।
ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ ਪੰਜਾਬੀ ਏ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ ਐ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ।
ਓ ਯੋਧਿਆਂ ਨੂੰ ਵੇਖ ਜਿੱਥੇ ਮਾਵਾਂ ਸੀ ਜਿਉਂਦੀਆਂ।
ਓ ਨਸ਼ੇ ਵਾਲੇ ਪੁੱਤਾਂ ਦੇ ਸਰਾਣੇ ਬਹਿਣ ਪਾਉਂਦੀਆਂ।
ਯੋਧਿਆਂ ਨੂੰ ਵੇਖ ਜਿੱਥੇ ਮਾਵਾਂ ਸੀ ਜਿਉਂਦੀਆਂ।
ਓ ਨਸ਼ੇ ਵਾਲੇ ਪੁੱਤਾਂ ਦੇ ਸਰਾਣੇ ਬਹਿਣ ਪਾਉਂਦੀਆਂ।
ਉਹ ਕਿੱਥੋਂ ਲੱਗਣ ਖੁਰਾਕਾਂ ਦੁੱਧ ਡੇਅਰੀ ਕੋਲੋਂ ਐ।
ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ ਪੰਜਾਬੀ ਏ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ ਐ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ।
ਓ ਬੁੱਢੇ ਰੁੱਖ ਪੱਟੇ ਸਾਥੋਂ ਖੋਈ ਜਾਂਦੇ ਛਾਵਾਂ ਨੂੰ।
ਓ ਗੰਦੇ ਪਾਣੀਆਂ ਨੇ ਕੀਤਾ ਦੂਸ਼ਿਤ ਦਰਿਆਵਾਂ ਨੂੰ।
ਓ ਬੁੱਢੇ ਰੁੱਖ ਪੱਟੇ ਸਾਥੋਂ ਖੋਈ ਜਾਂਦੇ ਛਾਵਾਂ ਨੂੰ।
ਓ ਗੰਦੇ ਪਾਣੀਆਂ ਨੇ ਕੀਤਾ ਦੂਸ਼ਿਤ ਦਰਿਆਵਾਂ ਨੂੰ।
ਕਾਹਤੋਂ ਦੂਰੀ ਬਣੀ ਜਾਂਦੀ ਪਾਣੀ ਨਹਿਰੀ ਕੋਲੋਂ ਐ।
ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ ਪੰਜਾਬੀ ਏ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ ਐ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ।
ਓ ਪੱਗ ਖੁੱਸ ਚੱਲੀ ਪੁੱਤਾਂ ਸਿਰੋਂ ਸਿਰਦਾਰਾਂ ਦੇ।
ਚੁੰਨੀਆਂ ਸਿਰਾਂ ਤੇ ਹੈ ਨੀ ਅੱਜ ਮਟਿਆਰਾਂ ਦੇ।
ਓ ਪੱਗ ਖੁੱਸ ਚੱਲੀ ਪੁੱਤਾਂ ਸਿਰੋਂ ਸਿਰਦਾਰਾਂ ਦੇ।
ਚੁੰਨੀਆਂ ਸਿਰਾਂ ਤੇ ਹੈ ਨੀ ਅੱਜ ਮਟਿਆਰਾਂ ਦੇ।
ਜਾਵੇ ਲੰਘਿਆ ਨਾ ਕੁੜੀ ਕੱਲੀ ਕੈਰੀ ਕੋਲੋਂ ਐ।
ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ ਪੰਜਾਬੀ ਏ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ ਐ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ।
ਓ ਧਰਮਾਂ ਦੇ ਨਾਂ ਤੇ ਨਿੱਤੀ ਫਿਲਮਾਂ ਬਣਾਉਂਦੇ ਨੇ।
ਓ ਜਾਤਾਂ ਪਾਤਾਂ ਪਿੱਛੇ ਦੰਗੇ ਕਰਵਾਉਂਦੇ ਨੇ।
ਓ ਧਰਮਾਂ ਦੇ ਨਾਂ ਤੇ ਨਿੱਤੀ ਫਿਲਮਾਂ ਬਣਾਉਂਦੇ ਨੇ।
ਜਾਤਾਂ ਪਾਤਾਂ ਪਿੱਛੇ ਨੇਤਾ ਦੰਗੇ ਕਰਵਾਉਂਦੇ ਨੇ।
ਉਤਾਰੀ ਸੋਨੇ ਦੀ ਚਿੜੀ ਨੂੰ ਅੱਖ ਗਹਿਰੀ ਕੋਲੋਂ ਐ।
ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ ਪੰਜਾਬੀ ਏ, ਖਤਰਾ ਤਿੰਨਾਂ ਨੂੰ ਅੱਜ ਬੈਰੀ ਕੋਲੋਂ ਐ, ਖਤਰਾ ਤਿੰਨਾਂ ਨੂੰ ਅੱਜ ਬੈਰੀ
ਓ ਯਾਤਰੀ ਵਾਲੇ ਓਏ ਸਿੱਧੂ ਮਹਿਕਦੇ ਗੁਲਾਬ ਨੂੰ।
ਓ ਚੰਦਰੀ ਨਜ਼ਰ ਕਿਹਦੀ ਲੱਗ ਗਈ ਪੰਜਾਬ ਨੂੰ।
ਯਾਤਰੀ ਵਾਲੇ ਓਏ ਸਿੱਧੂ ਮਹਿਕਦੇ ਗੁਲਾਬ ਨੂੰ।
ਓ ਚੰਦਰੀ ਨਜ਼ਰ ਕਿਹਦੀ ਲੱਗ ਗਈ ਪੰਜਾਬ ਨੂੰ।
ਲਿਖੇ ਜਾਣ ਨਾ ਹਾਲਾਤ ਕਿਸੇ ਸ਼ਾਇਰੀ ਕੋਲੋਂ ਐ।
ਪੱਗ ਪਾਣੀ ਤੇ ਪੰਜਾਬੀ ਨੂੰ ਬਚਾ ਲਈਏ ਪੰਜਾਬੀ ਓ, ਖਤਰਾ ਤਿੰਨਾਂ ਨੂੰ ਅੱਜ ਵੈਰੀ ਕੋਲੋਂ ਐ।
ਖਤਰਾ ਤਿੰਨਾਂ ਨੂੰ ਅੱਜ ਵੈਰੀ ਕੋਲੋਂ ਐ।
ਪਿਆਰੇ ਗੁਰੂ ਖਾਲਸਾ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।